ਹਾਂਜੀ, ਅੱਜ ਗੱਲ ਕਰਦੇ ਹਾਂ ਆਪਾਂ ਅੰਮ੍ਰਿਤ ਵੇਲੇ ਦੇ ਉੱਤੇ। ਅੰਮ੍ਰਿਤ ਵੇਲੇ ਦੀ ਗੱਲ ਕਰਦਿਆਂ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਕਰਨਾ ਜ਼ਰੂਰੀ ਬਣ ਜਾਏਗਾ, ਕਿਉਂਕਿ ਅੰਮ੍ਰਿਤ ਵੇਲਾ ਇੱਕ ਐਸਾ ਕਨਸੈਪਟ ਹੈ, ਅੰਮ੍ਰਿਤ ਵੇਲਾ ਇੱਕ ਐਸਾ ਟੌਪਿਕ ਹੈ, ਐਸਾ ਵਿਸ਼ਾ ਹੈ ਜਿਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਗੱਲ ਕੀਤੀ। ਕਿਸੇ ਨੇ ਇਹਨੂੰ ਕਿਸੇ ਵੇਲੇ ਦੇ ਨਾਲ ਜੋੜਿਆ, ਕਿਸੇ ਪਹਿਰ ਦੇ ਨਾਲ ਜੋੜਿਆ, ਕਿਸੇ ਸਮੇਂ ਦੇ ਨਾਲ ਜੋੜਿਆ ਤੇ ਕਿਸੇ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਹਟ ਕੇ ਵੱਖਰੇ ਐਂਗਲ ਤੋਂ ਸਮਝਣ ਜਾਂ ਸਮਝਾਉਣ ਦੀ ਗੱਲ ਵੀ ਕੀਤੀ। ਸਵੇਰ ਦਾ ਵੇਲਾ, ਜਿਹਨੂੰ ਅਕਸਰ ਅੰਮ੍ਰਿਤ ਵੇਲਾ ਮੰਨਿਆ ਗਿਆ ਜਾਂ ਕਿਹਾ ਗਿਆ, ਜਿਹਨੂੰ ਕਈਆਂ ਨੇ ਸ਼ੁਭ ਮਹੂਰਤ ਦਾ ਨਾਮ ਹੀ ਦਿੱਤਾ, ਇਹਨੂੰ ਗੁਰਮਤਿ ਅਲਾਉਡ ਨਹੀਂ ਕਰਦੀ ਜਿਹੜਾ ਸਵੇਰ ਦਾ ਵੇਲਾ ਹੈ ਵੀ ਉਹਨੂੰ ਅੰਮ੍ਰਿਤ ਵੇਲਾ ਕਿਹਾ ਜਾਏ। ਹੁਣ ਮੈਨੂੰ ਪਤਾ ਹੈ ਕਿਉਂਕਿ ਜਦੋਂ ਹਜ਼ਾਰਾਂ ਲੋਕਾਂ ਦੀ ਆਵਾਜ਼ ਅੰਦਰ ਦੱਬੀ ਹੋਵੇ ਵੀ ਆਹ ਚੀਜ਼ ਹੀ ਅੰਮ੍ਰਿਤ ਵੇਲਾ ਹੈ, ਤੇ ਉਹਦੇ ਉਲਟ ਜਾ ਕੇ ਬੰਦਾ ਸੋਚਣਾ ਤੇ ਸਮਝਣਾ ਹੀ ਇੱਕ ਵਾਰੀ ਬੰਦ ਕਰ ਦਿੰਦਾ ਹੈ। ਤੇ ਜਦੋਂ ਇਦਾਂ ਦੀ ਗੱਲ ਆਵੇ ਤੇ ਫਿਰ ਬੰਦੇ ਦਾ ਇੱਕਦਮ ਧਿਆਨ ਬਾਣੀ ਵੱਲ ਜਾਏਗੀ ਕਿ ਬਾਣੀ ਪਈ ਕਹਿੰਦੀ ਏ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਖੈਰ, ਬਾਣੀ ਕਹਿੰਦੀ ਕਿ ਚੌਥੇ ਪਹਿਰ ਸੁਬਹ ਕੇ ਸੁਰਤਿਆਂ ਉਪਜੈ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਤੁਹਾਡੇ ਮਨ ਵਿੱਚ ਇਹ ਖਿਆਲ ਆਉਣਗੇ, ਪੰਕਤੀਆਂ ਆਉਣਗੀਆਂ, ਪਰ ਹੁਣ ਚਲੋ ਜਿਹੜੀ ਪੰਕਤੀ ਹੁਣੇ ਬੋਲੀ ਸੀ ਉੱਥੋਂ ਹੀ ਗੱਲ ਆਪਾਂ ਚੱਕ ਲੈਂਦੇ ਹਾਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਉੱਥੇ ਪਾਤਸ਼ਾਹ ਨੇ ਚੌਥੇ ਪਹਿਰ ਦਾ ਜ਼ਿਕਰ ਨਹੀਂ ਕੀਤਾ ਵੀ ਰਾਤ ਦਾ ਚੌਥਾ ਪਹਿਰ ਹੋਵੇ। ਵੈਸੇ ਜਿਹੜੀ ਪਹਿਰਾਂ ਦੀ ਗਿਣਤੀ ਉਹ ਹੁੰਦੀ ਛੇ ਤੋਂ ਨੌ, ਨੌ ਤੋਂ ਬਾਰਾਂ, ਬਾਰਾਂ ਤੋਂ ਤਿੰਨ ਤੇ ਤਿੰਨ ਤੋਂ ਫਿਰ ਦੁਬਾਰਾ ਛੇ, ਭਾਵੇਂ ਉਹ ਦਿਨ ਹੋਵੇ ਰਾਤ ਹੋਵੇ। ਹੁਣ ਇੱਥੇ ਪਾਤਸ਼ਾਹ ਨੇ ਨਹੀਂ ਕਿਹਾ ਵੀ ਸਵੇਰ ਦਾ ਵੇਲਾ ਹੋਵੇ, ਚੌਥਾ ਪਹਿਰ ਹੋਵੇ, ਤਿੰਨ ਤੋਂ ਛੇ ਦਾ ਵਕਤ ਹੋਵੇ ਤੇ ਉਹਦੇ ਵਾਸਤੇ ਮੈਂ ਇਹ ਗੱਲ ਕਹਿ ਰਿਹਾ ਵੀ ਵਡਿਆਈ ਵਿਚਾਰ ਉਦੋਂ ਕਰ। ਨਹੀਂ, ਉਹਨਾਂ ਕਿਹਾ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਉਹ ਵੇ, ਅੰਮ੍ਰਿਤ ਵੇਲਾ ਉਹਨੂੰ ਜਾਣੋ, ਸਮਝ ਲਓ, ਮੰਨ ਲਓ। ਸੱਚ ਨਾਉ, ਸੱਚੇ ਦੇ ਗੁਣਾਂ ਦੀ ਜਦੋਂ ਵਡਿਆਈ ਕੀਤੀ ਜਾਏ, ਵਿਚਾਰ ਕੀਤੀ ਜਾਏ, ਉਹਨਾਂ ਦੀ ਮਾਲਾ ਬਣਾ ਕੇ ਆਪਣੇ ਅੰਦਰ ਸਜਾਈ ਜਾਏ, ਉਹਨੂੰ ਮੰਨਿਆ ਜਾਏ, ਉਹ ਧਾਰਨ ਕੀਤੇ ਜਾਣ, ਕਹਿੰਦੇ ਨੇ ਉਹ ਹੀ ਅੰਮ੍ਰਿਤ ਵੇਲਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤੇ ਹੁਣ ਰੱਬ ਦੇ ਗੁਣਾਂ ਨੂੰ, ਵਡਿਆਈ ਵਿਚਾਰ ਨੂੰ ਅਪਣਾਉਣਾ, ਸਮਝਣਾ, ਇਹਦੇ ਵਾਸਤੇ ਕੋਈ ਸਮਾਂ ਨਿਰਧਾਰਤ ਹੈ? ਜਦੋਂ ਤੁਹਾਡਾ ਦਿਲ ਕਰੇ ਬਾਣੀ ਨੂੰ ਪੜ੍ਹ ਲਓ, ਬਾਣੀ ਨੂੰ ਸਮਝ ਲਓ, ਬਾਣੀ ਦੇ ਅਰਥ ਵੇਖ ਲਓ, ਆਪਣੇ ਤੇ ਅਪਲਾਈ ਕਰ ਲਓ। ਗੁਣਾਂ ਨੂੰ ਧਾਰਨ ਕਰਨ ਦਾ ਕੋਈ ਨਿਰਧਾਰਿਤ ਮਿੱਥਿਆ ਸਮਾਂ ਨਹੀਂ ਹੈ। ਮੈਂ ਇੱਕ ਦੋ ਹਵਾਲੇ, ਇੱਕ ਦੋ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦਿੰਦਾ।
ਅਗਰ ਤੁਸੀਂ ਅੰਮ੍ਰਿਤ ਵੇਲਾ ਰਾਤ ਦੇ ਚੌਥੇ ਪਹਿਰ ਨੂੰ ਮੰਨ ਕੇ ਚੱਲ ਰਹੇ ਹੋ, ਮੈਂ ਉਹਦੇ ਸੰਬੰਧ ਵਿੱਚ ਇੱਕ ਦੋ ਨੁਕਤੇ ਰੱਖ ਦੇਣਾ। ਹੁਣ ਹਰ ਦੇਸ਼ ਦੇ ਅੰਦਰ ਅੰਮ੍ਰਿਤ ਵੇਲਾ ਵੀ ਵੱਖ-ਵੱਖ ਢੰਗ ਦੇ ਨਾਲ ਫਿਰ ਆਏਗਾ। ਜਿਸ ਵਕਤ ਇੰਡੀਆ ਦੇ ਅੰਦਰ ਅੰਮ੍ਰਿਤ ਵੇਲਾ ਆਏਗਾ, ਇੱਥੇ ਉਦੋਂ ਅਮਰੀਕਾ ਦੇ ਅੰਦਰ ਰਾਤ ਪੈਣ ਵਾਲੀ ਹੋਏਗੀ। ਜਦੋਂ ਅਮਰੀਕਾ ਕੈਨੇਡਾ ਦੇ ਅੰਦਰ ਅੰਮ੍ਰਿਤ ਵੇਲਾ ਹੋਏਗਾ, ਇੰਡੀਆ ਦੇ ਅੰਦਰ ਉਦੋਂ ਰਾਤ ਪੈ ਰਹੀ ਹੋਏਗੀ। ਇਹਦਾ ਮਤਲਬ ਤੁਹਾਡੀ ਪਰਿਭਾਸ਼ਾ ਬਦਲ ਗਈ। ਹੁਣ ਤੁਹਾਡੇ ਮਨ ਦੇ ਵਿੱਚ ਜਿਹੜਾ ਅਗਲਾ ਪ੍ਰਸ਼ਨ ਆਉਣਾ, ਉਹਨੂੰ ਵੀ ਮੈਂ ਕਹਿ ਦਿਆਂ। ਹੁਣ ਇਹ ਆਏਗਾ ਵੀ ਜਿਹੜੇ ਦੇਸ਼ 'ਚ ਰਹਿੰਦੇ ਹੋ, ਜਿਹੜੀ ਜਗ੍ਹਾ ਤੇ ਰਹਿੰਦੇ ਹੋ, ਉੱਥੇ ਦਿਨ ਵੀ ਹੁੰਦਾ ਹੈ, ਉੱਥੇ ਰਾਤ ਵੀ ਹੁੰਦੀ ਹੈ, ਉੱਥੇ ਰਾਤ ਦੇ ਚੌਥੇ ਪਹਿਰ ਜਾਗ ਜਾਇਆ ਕਰੋ। ਪਰ ਚਲੋ ਮੈਂ ਹੁਣ ਅਗਲੀ ਗੱਲ ਕਰ ਦੇਣਾ। ਵਿਦੇਸ਼ਾਂ ਦੇ ਅੰਦਰ ਖਾਸ ਕਰਕੇ, ਅੱਜ ਕੱਲ੍ਹ ਤੇ ਇੰਡੀਆ ਦੇ ਅੰਦਰ ਵੀ ਇਹ ਚੱਲਦਾ ਹੈ, ਪਰ ਵਿਦੇਸ਼ਾਂ ਦੇ ਅੰਦਰ ਖਾਸ ਕਰਕੇ ਚੌਵੀ ਆਵਰ ਕੰਮ ਚੱਲਦੇ ਨੇ ਬਹੁਤ ਥਾਵਾਂ ਦੇ ਉੱਤੇ, ਬਹੁਤ ਸਟੋਰਾਂ ਦੇ ਉੱਤੇ ਵੀ। ਜੇ ਕੋਈ ਨਾਈਟ ਸ਼ਿਫਟ ਲਾ ਕੇ ਆ ਰਿਹਾ ਹੋਵੇ, ਪੂਰੀ ਰਾਤ ਕੰਮ ਕਰਕੇ ਆ ਰਿਹਾ ਹੋਵੇ, ਔਰ ਸਵੇਰ ਦਾ ਵੇਲਾ ਜਿਹਨੂੰ ਤੁਸੀਂ ਕਹਿ ਰਹੇ ਹੋ ਅੰਮ੍ਰਿਤ ਵੇਲਾ, ਬਹੁਤੇ ਲੋਕ ਕਹਿ ਰਹੇ ਨੇ ਅੰਮ੍ਰਿਤ ਵੇਲਾ, ਉਸ ਵਕਤ ਉਹ ਸਵੇਰੇ ਚਾਰ ਪੰਜ ਵਜੇ ਦੇ ਨਾਲ ਘਰ ਨੂੰ ਆ ਰਿਹਾ ਹੋਵੇ, ਸਾਰੀ ਰਾਤ ਦਾ ਥਕੇਵਾਂ ਨਾਲ ਉਹ ਲੈ ਕੇ ਆ ਰਿਹਾ ਹੈ, ਸਾਰੀ ਰਾਤ ਦੀ ਟੈਨਸ਼ਨ ਡਿਪਰੈਸ਼ਨ ਨਾਲ ਲੈ ਕੇ ਆ ਰਿਹਾ ਹੈ। ਹੁਣ ਉਹ ਆਪਣੇ ਬਿਸਤਰ ਵੱਲ ਜਾਏਗਾ ਜਾਂ ਗੁਟਕੇ ਵੱਲ ਜਾਏਗਾ? ਤੇ ਜੇ ਗੁਟਕੇ ਵੱਲ ਜਾਏਗਾ ਵੀ ਤੇ ਉਹਦੇ ਪਾਠ ਕੀਤੇ ਦਾ ਅਰਥ ਹੋਏਗਾ, ਉਧਰੋਂ ਸਮੀ ਜਾਵੇਗਾ, ਉਬਾਸੀਆਂ ਲਈ ਜਾਏਗਾ, ਪਾਠ ਪੂਰਾ ਕਰਨ ਵਾਲਾ ਹੀ ਕੰਮ ਕਰੇਗਾ, ਬਸ ਜਪਜੀ ਸ਼ੁਰੂ ਕਰ ਲੇਗਾ ਤੇ ਪਤਾ ਉਦੋਂ ਹੀ ਲੱਗੇਗਾ ਜਦੋਂ ਗੱਲ ਸ਼ਲੋਕ ਤੇ ਪਹੁੰਚ ਜਾਏਗੀ ਵੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਦੋਂ ਹੋਸ਼ ਆਉਣੀ ਵੀ ਜਪਜੀ ਤੇ ਪੂਰਾ ਹੋ ਗਿਆ। ਖੈਰ, ਨਾਈਟ ਸ਼ਿਫਟ ਲਾ ਕੇ ਆ ਰਿਹਾ ਹੈ, ਸਵੇਰ ਦੇ ਵੇਲੇ ਆ ਰਿਹਾ ਹੈ, ਉਹਦੇ ਵਾਸਤੇ ਬਿਸਤਰ ਤੇ ਜਾਣਾ, ਸੌਣਾ, ਆਰਾਮ ਕਰਨਾ ਇਹ ਜ਼ਿਆਦਾ ਚੰਗਾ ਹੈ। ਜਦੋਂ ਉੱਠੇਗਾ, ਫਰੈਸ਼ ਹੋਏਗਾ, ਹਾਂ ਪਾਠ ਕਰ ਲਓ, ਪਾਠ ਨੂੰ ਸਮਝ ਲਓ, ਅੱਖਰੀ ਅਰਥ ਪੜ੍ਹ ਲਓ, ਕੋਈ ਰੋਕਦਾ ਥੋੜ੍ਹਾ ਵੀ ਆ ਪਾਠ ਨਾ ਕਰ। ਜਦੋਂ ਉੱਠੇਗਾ, ਫਰੈਸ਼ ਹੋਏਗਾ, ਉਦੋਂ ਕਰ ਲਏਗਾ। ਸੋ ਅੰਮ੍ਰਿਤ ਵੇਲਾ ਜਦੋਂ ਤੁਸੀਂ ਰੱਬੀ ਗੁਣਾਂ ਦੇ ਨਾਲ, ਸ਼ੁਕਰਾਨੇ ਦੇ ਨਾਲ ਆਪਣੇ ਅੰਦਰ ਨੂੰ ਭਰ ਲੈਂਦੇ ਹੋ, ਤੁਹਾਡੇ ਅੰਦਰ ਦਇਆ ਆਈ, ਤੁਹਾਡੇ ਅੰਦਰ ਨਿਰਮਾਨਤਾ ਆਈ, ਕੋਈ ਹੋਰ ਰੱਬੀ ਗੁਣ ਆਏ ਤੁਹਾਡੇ ਅੰਦਰ, ਤੁਸੀਂ ਨੋਟ ਕਰਿਓ ਅੰਮ੍ਰਿਤ ਝਰਨਾ ਸ਼ੁਰੂ ਹੋਇਆ, ਵਰਸਣਾ ਸ਼ੁਰੂ ਹੋਇਆ, ਅੰਦਰ ਬੜਾ ਕੂਲ ਜਿਹਾ ਤੁਹਾਨੂੰ ਮਹਿਸੂਸ ਹੋਇਆ, ਬੜੇ ਠੰਡਕ ਜਿਹੀ, ਠੰਡੀ ਲਹਿਰ, ਰਸ ਦੀ ਭਰੀ ਲਹਿਰ ਅੰਦਰ ਬਣਦੀ ਹੋਈ ਨਜ਼ਰ ਪਈ, ਉਹਦਾ ਨਾਂ ਹੀ ਅੰਮ੍ਰਿਤ ਵੇਲਾ। ਉਹ ਰਾਤ ਹੋਵੇ, ਸੁਪਨੇ ਵਿੱਚ ਹੋਵੇ, ਜਾਗਦਿਆਂ ਹੋਵੇ, ਬੈਠਿਆਂ ਹੋਵੇ, ਮੋਟਰ ਕਾਰ ਡਰਾਈਵ ਕਰਦਿਆਂ ਹੋਵੇ, ਕੰਮ ਕਰਦਿਆਂ ਹੋਵੇ, ਜਦੋਂ ਮਰਜ਼ੀ ਉਹਦੇ ਗੁਣਾਂ ਦਾ ਚੇਤਾ ਆਇਆ ਤੇ ਗੁਣਾਂ ਦੇ ਨਾਲ ਅੰਦਰ ਅੰਮ੍ਰਿਤ ਵਰਸਣਾ ਸ਼ੁਰੂ ਹੋਇਆ, ਅੰਦਰ ਠੰਡਕ ਮਿਲੀ, ਲਓ ਜੀ ਆ ਜੇ ਅੰਮ੍ਰਿਤ ਵੇਲਾ। ਜਦੋਂ ਤੁਹਾਨੂੰ ਉਹਦੇ ਗੁਣਾਂ ਵਿੱਚੋਂ ਸਕੂਨ ਮਿਲੇ ਔਰ ਜਦੋਂ ਉਹਦੇ ਗੁਣਾਂ ਵਿੱਚੋਂ ਤੁਹਾਨੂੰ ਠੰਡਕ ਮਿਲੇ, ਉਹਦਾ ਨਾਂ ਹੈ ਅੰਮ੍ਰਿਤ ਵੇਲਾ। ਹੁਣ ਮੈਂ ਇੱਕ ਗੱਲ ਹੋਰ ਕਰ ਦਿਆਂ।
ਇੱਕ ਹੀ ਦੇਸ਼ ਹੋਵੇ, ਇੱਕ ਦੇਸ਼ ਦੇ ਅੰਦਰ ਇੱਕ ਘਰ ਦੇ ਵਿੱਚ ਪੰਜ, ਸੱਤ, ਦਸ ਮੈਂਬਰ ਰਹਿ ਰਹੇ ਨੇ। ਰੋਟੀ ਖਾਣ ਦਾ ਸਭ ਦਾ ਸਮਾਂ ਇੱਕ ਹੈ, ਕੰਮਾਂ ਤੇ ਜਾਣ ਦਾ ਸਮਾਂ ਵੱਖਰਾ ਵੱਖਰਾ ਹੈ, ਆਉਣ ਦਾ ਸਮਾਂ ਵੱਖਰਾ ਵੱਖਰਾ ਹੈ। ਕੋਈ ਰਾਤ ਸੌਂ ਰਿਹਾ, ਕੋਈ ਦਿਨੇ ਸੌਂ ਰਿਹਾ, ਕੋਈ ਸ਼ਾਮ ਦੇ ਵਕਤ ਕੰਮ ਤੇ ਜਾ ਰਿਹਾ, ਕੋਈ ਸ਼ਾਮ ਦੇ ਵਕਤ ਘਰ ਕੰਮ ਤੋਂ ਮੁੜ ਕੇ ਵਾਪਸ ਆ ਰਿਹਾ। ਤੋ ਰੋਟੀ ਖਾਣ ਦਾ ਵੇਲਾ ਕੋਈ ਇੱਕ ਵੇਲਾ ਥੋੜ੍ਹਾ ਹੈ। ਕੋਈ ਅੱਠ ਵਜੇ ਸਵੇਰੇ ਖਾ ਰਿਹਾ, ਨੌ ਵਜੇ, ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ, ਕੋਈ ਲੇਟ ਖਾ ਰਿਹਾ, ਸਵੇਰ ਖਾ ਰਿਹਾ, ਕੋਈ ਸਵੇਰੇ ਸਵੇਰੇ ਖਾ ਕੇ ਨਿਕਲ ਜਾਂਦਾ ਛੇ ਵਜੇ। ਰੋਟੀ ਖਾਣ ਦਾ ਵੇਲਾ ਇੱਕ ਨਹੀਂ ਹੈ। ਐਗਜ਼ਾਮਪਲਾਂ ਨੂੰ ਚੇਤਾ ਰੱਖ ਲਿਓ, ਮੈਂ ਅਖੀਰ ਤੇ ਫਿਰ ਗੱਲ ਦੁਹਰਾਵਾਂਗਾ, ਵੰਨਗੀ ਮਾਤਰ ਗੱਲ ਕਰ ਰਿਹਾ, ਡਿਟੇਲ ਵਿੱਚ ਨਹੀਂ। ਕਿਸੇ ਦੀ ਭੁੱਖ ਉਦੋਂ ਹੀ ਮਿਟੇਗੀ ਜਦੋਂ ਉਹਨੇ ਰੋਟੀ ਖਾ ਲਈ। ਲਓ ਆ ਜੇ ਅੰਮ੍ਰਿਤ ਵੇਲਾ, ਜਦੋਂ ਉਹਨੇ ਰੋਟੀ ਖਾ ਲਈ ਉਦੋਂ ਉਹਦੀ ਭੁੱਖ ਮਿਟਣੀ ਸ਼ੁਰੂ ਹੋਏਗੀ। ਉਹ ਸਵੇਰ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਰਾਤ ਹੋਵੇ, ਜਿਹੜਾ ਮਰਜ਼ੀ ਵੇਲਾ ਹੋਵੇ, ਉਹਦੀ ਭੁੱਖ ਮਿਟ ਜਾਏਗੀ। ਜਦੋਂ ਤੁਸੀਂ ਰੱਬੀ ਗੁਣਾਂ ਨੂੰ ਆਪਣੇ ਅੰਦਰ ਲੈ ਕੇ ਚਲੇ ਗਏ ਤੇ ਰੱਬੀ ਗੁਣਾਂ ਦਾ ਸਵਾਦ ਆਇਆ, ਠੰਡਕ ਆਈ, ਮਹਿਸੂਸ ਹੋਇਆ, ਸਕੂਨ ਮਿਲਿਆ, ਰਸ ਬਣਿਆ, ਤੁਹਾਡੇ ਅੰਦਰ ਨੂੰ ਸ਼ਾਂਤ ਉਹਨੇ ਕੀਤਾ ਰੱਬੀ ਗੁਣਾਂ ਨੇ, ਚੰਗਿਆਂ ਗੁਣਾਂ ਨੇ। ਲਓ ਆ ਜੇ ਅੰਮ੍ਰਿਤ ਵੇਲਾ, ਰੋਟੀ ਖਾਧੀ, ਭੁੱਖ ਮਰ ਗਈ, ਗੁਣ ਆਏ ਤੇ ਸਕੂਨ ਮਿਲ ਗਿਆ, ਤੁਹਾਡੀ ਦੁਰਮਤ ਮਰ ਗਈ। ਅੱਛਾ, ਸੌਣ ਦਾ ਵੇਲਾ ਕੋਈ ਇੱਕ ਹੈ? ਸੌਣ ਦਾ ਵੇਲਾ ਵੀ ਇੱਕ ਨਹੀਂ ਹੈ। ਕੋਈ ਦਿਨ ਨੂੰ ਸੌਂ ਰਿਹਾ, ਕੋਈ ਰਾਤ ਨੂੰ ਸੌਂ ਰਿਹਾ। ਇੱਦਾਂ ਹੀ ਗੁਣਾਂ ਨੂੰ ਧਾਰਨ ਕਰਨ ਦਾ ਵੀ ਵੇਲਾ ਇੱਕ ਨਹੀਂ। ਜਦੋਂ ਮਰਜ਼ੀ ਕਰ ਲਓ, ਦਿਨੇ ਕਰ ਲਓ, ਰਾਤ ਕਰ ਲਓ, ਬੈਠਿਆਂ ਕਰ ਲਓ, ਸੁੱਤਿਆਂ ਕਰ ਲਓ। ਜਦੋਂ ਵੀ ਗੁਣ ਧਾਰਨ ਕਰਨ ਵਾਲੇ ਬਣ ਜਾਓਗੇ, ਬਾਣੀ ਨੂੰ ਅਪਲਾਈ ਕਰਨਾ ਸ਼ੁਰੂ ਕਰ ਦੋਗੇ, ਅੰਮ੍ਰਿਤ ਝਰਨਾ ਸ਼ੁਰੂ ਹੋਇਆ ਤੇ ਸਮਝ ਲਓ ਅੰਮ੍ਰਿਤ ਵੇਲਾ ਹੈ। ਅੱਛਾ, ਮਾਰਕੀਟ ਜਾਂਦੇ ਹੋ, ਦਫ਼ਤਰ ਜਾਂਦੇ ਹੋ, ਸਭ ਦਾ ਸਮਾਂ ਕੋਈ ਇੱਕ ਹੈ? ਤੇ ਜੇ ਉੱਥੇ ਜਾਣ ਦਾ, ਕੰਮ ਕਰਨ ਦਾ, ਰੋਟੀ ਖਾਣ ਦਾ, ਪਾਣੀ ਪੀਣ ਦਾ, ਸੌਦਾ ਸੂਤ ਲਿਆਉਣ ਦਾ ਸਮਾਂ ਇੱਕ ਨਹੀਂ, ਤੇ ਤੁਸੀਂ ਇਹ ਨਿਰਧਾਰਤ ਕਰਕੇ ਕਿੱਦਾਂ ਬਹਿ ਗਏ ਵੀ ਅੰਮ੍ਰਿਤ ਵੇਲਾ ਰਾਤ ਦਾ ਚੌਥਾ ਪਹਿਰ ਹੀ ਹੁੰਦਾ ਹੈ? ਚੌਥਾ ਪਹਿਰ ਅੰਮ੍ਰਿਤ ਵੇਲਾ ਨਹੀਂ ਹੈ, ਐਲਾਨੀਆ ਕਹਿ ਰਿਹਾ। ਹਰ ਇੱਕ ਦਾ ਸੌਣ ਦਾ, ਬਹਿਣ ਦਾ, ਕੰਮ ਕਰਨ ਦਾ, ਕੱਪੜੇ ਧੋਣ ਦਾ, ਜਾਗਣ ਦਾ, ਉੱਠਣ ਦਾ ਤੌਰ ਤਰੀਕਾ ਤੇ ਜਿਹੜਾ ਉਹਦਾ ਸਮਾਂ ਹੈ ਵੱਖ-ਵੱਖ ਹੈ। ਰਸ ਲੈਣ ਦਾ ਸਮਾਂ ਵੀ ਵੱਖਰਾ ਹੀ ਹੈ, ਗੁਣਾਂ ਨੂੰ ਅਪਲਾਈ ਕਰਨ ਦਾ ਸਮਾਂ ਵੀ ਵੱਖਰਾ ਹੀ ਹੈ। ਹੋ ਸਕਦਾ ਹੈ ਇੱਕ ਸਮੇਂ ਦੇ ਅੰਦਰ ਇੱਕ ਗੁਰਦੁਆਰੇ ਦੇ ਅੰਦਰ, ਮੰਦਰ ਮਸਜਿਦ ਦੇ ਅੰਦਰ ਮੰਨ ਲਓ ਸੌ ਬੰਦਾ ਬੈਠਾ ਹੈ, ਇੱਕ ਸੰਗਤ ਦੇ ਅੰਦਰ ਸੌ ਬੰਦਾ ਬੈਠਾ ਹੋਵੇ, ਹੋ ਸਕਦਾ ਹੈ ਉਹਦੇ ਵਿੱਚੋਂ ਇੱਕ ਜਾਂ ਦੋ ਪੰਜ ਸੱਜਣਾ ਦੇ ਅੰਦਰ ਤੇ ਰੱਬੀ ਗੁਣਾਂ ਦੀ ਐਨ ਪੂਰੀ ਵਰਖਾ ਹੋ ਰਹੀ ਹੋਵੇ ਤੇ ਬਾਕੀ ਪਚਾਨਵੇਂ ਉੱਥੇ ਬੈਠੇ ਕਲਪਦੇ ਹੋਣ। ਜਗ੍ਹਾ ਤੇ ਇੱਕ ਹੈ ਨਾ, ਸਮਾਂ ਤੇ ਇੱਕ ਹੈ ਨਾ, ਜਿਹੜੀ ਕੰਨਾਂ ਵਿੱਚ ਆਵਾਜ਼ ਪੈ ਰਹੀ ਕਥਾ ਕੀਰਤਨ ਦੀ ਉਹ ਵੀ ਇੱਕ ਪੈ ਰਹੀ, ਪਰ ਕਿਸੇ ਦਾ ਅੰਦਰ ਕਲਪਦਾ ਨਜ਼ਰ ਪੈ ਰਿਹਾ, ਕਿਸੇ ਦਾ ਅੰਦਰ ਸ਼ਾਂਤ ਨਜ਼ਰ ਪੈ ਰਿਹਾ। ਹੋ ਸਕਦਾ ਹੈ ਜਿਹੜੇ ਕਲਪ ਰਹੇ ਨੇ ਉਹ ਬਾਹਰ ਵੀ ਕਲਪਦੇ ਹੋਣ ਤੇ ਜਿਹੜੇ ਸ਼ਾਂਤ ਨੇ ਉਹ ਬਾਹਰ ਵੀ ਸ਼ਾਂਤ ਹੋਣ। ਚਲੋ ਦੂਜੇ ਪਾਸਿਓਂ ਲੈ ਲੈਂਦੇ ਹਾਂ। ਹੋ ਸਕਦਾ ਹੈ ਜਿਹੜਾ ਅੱਜ ਗੁਰਦੁਆਰੇ ਵਿੱਚ ਬੈਠਾ ਕਲਪ ਰਿਹਾ ਹੈ ਤੇ ਕੱਲ੍ਹ ਨੂੰ ਐਸਾ ਵਕਤ ਆਵੇ ਵੀ ਬਾਹਰ ਮਾਰਕੀਟ ਵਿੱਚ ਜਾਂਦਾ, ਕੰਮ ਕਰਦਾ, ਕਾਰ ਡਰਾਈਵ ਕਰਦਾ, ਉਸ ਵਕਤ ਉਹਨੂੰ ਸਵਾਦ ਜ਼ਿਆਦਾ ਆ ਜਾਏ ਜਿਹੜਾ ਗੁਰਦੁਆਰੇ ਜਾ ਕੇ ਵੀ ਨਹੀਂ ਆਇਆ। ਹੁਣ ਇਹਨੂੰ ਉਲਟੇ ਅਰਥ ਨਾ ਦੇ ਲਿਓ ਵੀ ਮੈਂ ਗੁਰਦੁਆਰੇ ਜਾਣ ਤੋਂ ਮਨਾ ਕਰ ਰਿਹਾ, ਨਹੀਂ, ਮੈਂ ਕੇਵਲ ਐਗਜ਼ਾਮਪਲ ਦੇ ਰਿਹਾ। ਤੋ ਮੇਰਾ ਮਤਲਬ ਹੈ ਜਦੋਂ ਵੀ ਤੁਸੀਂ ਪੜ੍ਹਨ ਵਾਸਤੇ ਬੈਠ ਜਾਓ, ਗਿਆਨ 'ਚ ਵਾਧਾ ਹੋ ਜਾਂਦਾ। ਜਦੋਂ ਬਹਿ ਜਾਓ, ਪੜ੍ਹਨ ਦਾ ਸਮਾਂ ਇੱਕ ਨਹੀਂ ਹੈ ਨਾ। ਸਵੇਰੇ ਬਹੋ, ਦੁਪਹਿਰੇ ਬਹੋ, ਸ਼ਾਮੀ ਬਹੋ, ਰਾਤ ਪੜ੍ਹੋ, ਦਿਨੇ ਪੜ੍ਹੋ, ਪਲੇਨ 'ਚ ਪੜ੍ਹੋ, ਬੱਸ 'ਚ ਪੜ੍ਹੋ, ਟ੍ਰੇਨ 'ਚ ਪੜ੍ਹੋ, ਕਾਰ 'ਚ ਪੜ੍ਹੋ, ਜਦੋਂ ਵੀ ਪੜ੍ਹੋਗੇ ਗਿਆਨ ਯਾਫਤਾ ਬਣੋਗੇ, ਤਾਲੀਮ 'ਚ ਵਾਧਾ ਬਣ ਜਾਏਗਾ। ਜਦੋਂ ਵੀ ਰੱਬੀ ਗੁਣਾਂ ਨੂੰ ਚੇਤਾ ਕਰੋਗੇ ਤੁਹਾਡੇ ਅੰਦਰ ਸਕੂਨ ਬਣ ਜਾਏਗਾ। ਰੱਬੀ ਗੁਣਾਂ ਨੂੰ ਅਪਣਾਓਗੇ, ਅਪਲਾਈ ਕਰੋਗੇ, ਤੁਹਾਡੇ ਅੰਦਰ ਠੰਡਕ ਬਣ ਜਾਏਗੀ। ਲਓ ਆ ਜੇ ਅਸਲ ਦੇ ਅੰਦਰ ਅੰਮ੍ਰਿਤ ਵੇਲਾ। ਬਿਜ਼ਨਸ ਸ਼ੁਰੂ ਕਰਨਾ ਹੈ, ਸਭ ਦਾ ਸਮਾਂ ਵੱਖਰਾ ਹੈ। ਬਿਜ਼ਨਸ ਦੇ ਨਾਲ ਜੁੜਿਆ ਘਾਟਾ ਤੇ ਵਾਧਾ ਉਹ ਵੀ ਵਖਰੇਵੇਂ ਵਿੱਚ ਹੈ। ਅੰਮ੍ਰਿਤ ਵੇਲਾ ਤੁਸੀਂ ਇੱਕ ਨਿਰਧਾਰਿਤ ਕਰ ਲਿਆ ਵੀ ਇੱਕੋ ਹੀ ਵਕਤ ਹੈ ਜਦੋਂ ਅੰਮ੍ਰਿਤ ਮਿਲ ਸਕਦਾ ਹੈ, ਅੰਮ੍ਰਿਤ ਵਰਤ ਸਕਦਾ ਹੈ, ਉਦੋਂ ਬਾਅਦ ਨਹੀਂ। ਹਰ ਬੰਦੇ ਦਾ ਲਾਈਫ ਦੇ ਵਿੱਚ ਬਹਿਣ ਦਾ, ਪਰਿਵਾਰ ਨਾਲ ਬਹਿਣ ਦਾ, ਪਤਨੀ ਨਾਲ ਬਹਿਣ ਦਾ, ਧੀਆਂ ਪੁੱਤਾਂ ਦੇ ਨਾਲ ਬਹਿਣ ਦਾ, ਮਿੱਤਰਾਂ ਦੋਸਤਾਂ ਦੇ ਨਾਲ ਬਹਿਣ ਦਾ ਸਮਾਂ ਵੱਖ-ਵੱਖ ਹੈ। ਰਸ ਲੈਣ ਦਾ ਸਮਾਂ ਵੀ ਵੱਖਰਾ ਹੈ, ਅੰਮ੍ਰਿਤ ਲੈਣ ਦਾ ਸਮਾਂ ਵੀ ਵੱਖਰਾ ਹੈ, ਗੁਣ ਧਾਰਨ ਕਰਨ ਦਾ ਸਮਾਂ ਵੀ ਵੱਖਰਾ ਹੈ। ਇਹ ਸਬੱਬ ਹੈ ਵੀ ਇੱਕ ਵਕਤ ਦੇ ਅੰਦਰ ਪਤਨੀ ਨੂੰ ਵੀ ਰਸ ਆ ਜਾਏ, ਪਤੀ ਨੂੰ ਵੀ ਰਸ ਆ ਜਾਏ, ਇਹ ਸਬੱਬ ਹੈ। ਪਰ ਜ਼ਰੂਰੀ ਨਹੀਂ ਕਿ ਇੱਕੋ ਸਮਾਂ ਹੋਵੇ, ਸਭ ਵਖਰੇਵੇਂ ਵਿੱਚ ਚੱਲਦਾ ਹੈ। ਰੱਬੀ ਗੁਣਾਂ ਨੂੰ ਧਾਰਨ ਕਰਨ ਦਾ ਸਮਾਂ ਵੀ ਵਖਰੇਵੇਂ ਵਿੱਚ ਹੀ ਹੈ। ਕਿਸੇ ਨੂੰ ਕਿਸੇ ਵਕਤ ਰੱਬੀ ਗੁਣਾਂ ਦਾ ਅਸਰ ਮਿਲ ਜਾਂਦਾ ਹੈ, ਕਿਸੇ ਨੂੰ ਕਿਸੇ ਵਕਤ ਮਿਲ ਜਾਂਦਾ ਹੈ। ਅਖੀਰ ਤੇ ਕਹਿ ਦਿਆਂ, ਜਦੋਂ ਰੱਬੀ ਗੁਣਾਂ ਨੂੰ ਧਾਰਨ ਕਰਨ ਤੋਂ ਬਾਅਦ ਅੰਦਰ ਸ਼ਾਂਤੀ ਬਣਦੀ ਹੈ, ਰਸ ਬਣਦਾ ਹੈ, ਠੰਡਕ ਬਣਦੀ ਹੈ, ਆ ਜੇ ਅਸਲ ਦੇ ਅੰਦਰ ਅੰਮ੍ਰਿਤ ਵੇਲਾ। ਕਿਸੇ ਭਰਮ ਭੁਲੇਖੇ ਦੇ ਅੰਦਰ ਨਾ ਰਿਓ। ਇਹ ਜਿਹੜੀਆਂ ਪੰਕਤੀਆਂ ਨਾ ਕਿ ਚੌਥੇ ਪਹਿਰ ਸੁਬਹ ਕੇ ਸੁਰਤਿਆਂ ਉਪਜੈ ਚਾਉ, ਇਹਦਾ ਅੰਮ੍ਰਿਤ ਵੇਲੇ ਦੇ ਨਾਲ ਕੀ ਸੰਬੰਧ ਹੈ? ਚੌਥੇ ਪਹਿਰ ਦਾ ਜ਼ਿਕਰ ਹੋ ਰਿਹਾ ਹੈ। ਹਾਂ, ਤੁਸੀਂ ਉਹਨੂੰ ਮੰਨ ਲਿਆ ਵੀ ਉਹ ਅੰਮ੍ਰਿਤ ਵੇਲਾ ਹੈ, ਜਦ ਕਿ ਉਹ ਅੰਮ੍ਰਿਤ ਵੇਲਾ ਨਹੀਂ ਹੈ। ਚੌਥੇ ਪਹਿਰ ਦੇ ਸੰਬੰਧ ਵਿੱਚ ਕਿਸੇ ਵੱਖਰੀ ਵੀਡੀਓ ਦੇ ਅੰਦਰ ਫਿਰ ਤੋਂ ਗੱਲ ਕਰਾਂਗਾ।